ਲੈ ਬਾਈ ਤਸੱਲੀ ਕਰ ਲੈ ਕੋਈ ਬੰਦਾ ਆਪਦੀ, ਉਹ ਕੰਮ ਨਹੀਂ ਹੋਊਗਾ ਕਹਿਣਾ ਕੁਛ ਹੋਰ ਤੇ ਕਰਨਾ ਕੁਛ ਹੋਰ।
ਲੈ ਸੱਜਣੋ, ਝੋਟੀ ਉਤਰਿਆ ਹੀ ਤੇ ਬਾਕੀ ਮੇਨ ਗੱਲ ਆ ਜਿਹੜੀ ਮਿਲਦੀ ਚਾਟ ਤੇ ਆ, ਕੋਈ ਟੀਕਾ ਟਿੱਪਣੀ ਨਹੀਂ ਭਾਲਦੀ ਇਹ ਗੱਲ ਹਾਂ ਬਾਰ-ਬਾਰ ਕਹਿਣਾ।
ਆ ਬਾਈ ਸਾਹਮਣੇ ਉਤਰੀ ਆ।
ਤੇ ਬਾਕੀ ਚਵਾਈ ਚਬੂਈ ਦੀ ਗੱਲ ਕਰ ਲਈ ਬਾਈ, ਚਵਾਈ ਚਬੂਈ ਸਾਰੀਆਂ ਮਈਆਂ ਦੀ ਓਕੇ ਦੀ ਰਿਪੋਰਟ ਆ। ਝੋਟੀ ਜਾਨ ਵਾਲੀ ਆ, ਮੂੰਹੋਂ ਚਾਰ ਦੰਦ ਆ ਤੇ ਜਿਹੜੇ ਦਾ ਬਈ ਥਣ ਥਣੌਟ ਲੱਗਿਆ ਨਾ, ਐ ਲੱਗਿਆ ਪੂਰਾ ਟੌਪ ਕੁਆਲਿਟੀ ਦਾ। ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਜੇ ਕੋਈ ਸੱਜਣ ਸਾਈ ਕਰਦਾ ਯਾਰ ready ਕਰਕੇ ਵੀ ਦੇ ਦਾਂਗੇ। ਤੇਰਾਂ ਕਿਲੋ ਤਾਂ ਹੁਣ ਹੈਗਾ ready ਦਾ, ਕਿਉਂਕਿ ਬਾਈ ਕਹਿੰਦਾ ਜਿਵੇਂ ਸਫ਼ਰ ਚੋਂ ਆਇਆ ਜਾਨਵਰ ਕਈ ਵਾਰੀ ਦੁੱਧ ਯਾਰ ਘਟਾ ਜਾਂਦਾ ਜਦੋਂ ਲੰਬੇ ਸਫ਼ਰ ਚੋਂ ਆਉਂਦਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ GuRi ਢਿੱਲੋਂ, ਪਿੰਡ ਉਗਰਾਹਾਂ, ਜ਼ਿਲ੍ਹਾ ਸੰਗਰੂਰ। ਕਿਉਂਕਿ ਪਿੰਡ ਵੀ ਨਾ ਆਪਣਾ ਕੈਮਰਾ ਮੈਂ ਕਹਿੰਦਾ ਯਾਰ ਦੱਸ ਦਿਆ ਕਰ, ਕਈ ਵਾਰੀ ਆਪਣੇ ਏਰੀਆ ਵਾਲੇ ਸੱਜਣ ਦੇਖ ਲੈਂਦੇ ਨੇ, ਕਿਉਂਕਿ ਮੇਰੇ ਏਰੀਏ ਦੇ ਵਿੱਚ ਵੀਡੀਓ ਦਾ ਥੋੜਾ ਜਿਹਾ ਕਰੇਜ ਘੱਟ ਆ, ਵੀ ਸਾਨੂੰ ਆਇਆ ਕਈ ਵਾਰੀ ਕੋਈ ਸੱਜਣਾ ਡਰਦਾ ਹੀ ਨਾ ਫੋਨ ਕਰਦਾ ਹੋਵੇ ਯਾਰ ਪਤਾ ਨਹੀਂ ਬਾਈ ਕਿਹੜੇ ਏਰੀਏ ਦੇ ਨੇ, ਕਿੰਨੀ ਕੁ ਦੂਰ ਦੇ ਨੇ। ਵੀ ਜ਼ਿਲ੍ਹਾ ਆਪਣਾ ਸੰਗਰੂਰ ਆ ਸੱਜਣੋ, ਪਿੰਡ ਉਗਰਾਹਾਂ ਸੁਨਾਮ ਸ਼ਹਿਰ ਦੇ ਨੇੜੇ ਰਹਿ ਜਾਂਦਾ। ਤੇ ਅੱਜ ਪਹੁੰਚੇ ਆ ਪਿੰਡ ਗੋਬਿੰਦਪੁਰੇ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ। ਬਾਈ ਕੋਲੇ ਪਹੁੰਚੇ ਆ, ਤਿੰਨ ਝੋਟੀਆਂ ਦੀ ਵੀਡੀਓ ਕਵਰ ਕਰਨ ਪਹੁੰਚੇ ਆ। ਤਿੰਨੇ ਝੋਟੀਆਂ ਹਰਿਆਣੇ ਦੀਆਂ ਨੇ ਵਿਦ ਪ੍ਰੂਫ। ਤੇ ਬਾਕੀ ਵੀਡੀਓ ਬਣਾਉਣੀ ਦੀ ਸੱਜਣੋ ਪੰਜ ਜਾਨਵਰਾਂ ਦੀ, ਦੋ ਜਾਨਵਰ ਮੂਰੇ ਮੂਰੇ ਜੇ ਗੱਲ ਕਰ ਲਈਏ ਆ ਕੇ ਤਰਨ ਤਾਰਨ ਵਾਲੇ ਸੱਜਣਾ ਨੇ ਲੈ ਲਏ ਤੇ ਉਹ ਦੋ ਝੋਟੀਆਂ ਗਈਆਂ ਨੇ ਤਰਨ ਤਾਰਨ ਏਰੀਏ 'ਚ। ਡੀਪਲੀ ਜਾਣਕਾਰੀ ਜੇ ਪੁੱਛਣਾ ਵੀ ਕਿਹੜੇ ਏਰੀਏ 'ਚ ਕਿਹੜੇ ਪਿੰਡ ਗਈਆਂ ਨੇ, ਉਹ ਬਾਈ ਦੱਸ ਵੀ ਦੇਊਗਾ। ਤੇ ਮੇਨ ਗੱਲ ਆ ਜਿਹੜਾ ਇਹ ਸੱਜਣ ਦਾ ਹੁਣ ਕੰਮ ਆ ਜਿਹੜਾ, ਸਾਰੇ ਪਸ਼ੂ ਤਕਰੀਬਨ ਤਕਰੀਬਨ ਬਾਈ ਹਰਿਆਣੇ 'ਚੋਂ ਹਿਸਾਰ ਏਰੀਏ 'ਚੋਂ ਆਉਂਦੇ ਨੇ। ਤੇ ਝੋਟੀਆਂ ਦਿਖਾਊਂਗਾ ਤਿੰਨ, ਇੱਕ ਦਿਖਾਊਂਗਾ ਪਹਿਲਣ, ਦੋ ਦੂਜੇ ਸੂਏ ਦੀਆਂ, ਮੂੰਹੋਂ ਛੇ ਛੇ ਦੰਦ ਨੇ। ਤੇ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਤੋਰ ਕੇ ਵੀ ਦਿਖਾਵਾਂਗੇ, ਧਾਰਾਂ ਵੀ ਮਾਰ ਕੇ ਦਿਖਾਵਾਂਗੇ ਝੋਟੀਆਂ ਨੇ ਵੀਡੀਓ ਦੇ ਵਿੱਚ ਹੀ, ਤੇ ਰੇਟ ਵੀ ਸੱਜਣੋਂ ਫਿਰ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆ ਜਾ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਸਾਨ ਪਸ਼ੂ ਪਾਲਕ ਦੇਖਣ ਵਾਲੇ ਵੀਰ ਭਰਾਵਾਂ ਨੂੰ।
ਆ ਨਾਮ ਦੱਸ ਦੂੰ
ਨਾਮ ਬਾਈ ਆਪਣਾ ਬਲਵਿੰਦਰ ਸਿੰਘ, ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ।
ਬਲਵਿੰਦਰ ਸਿੰਘ ਬਰਾੜ, ਆ ਜ਼ਿਲ੍ਹਾ ਬਠਿੰਡਾ। ਵੀ ਵਿਦ ਪ੍ਰੂਫ ਆਪਾਂ ਜੇ ਕਿਸੇ ਸੱਜਣ ਨੇ ਕੋਈ ਵੀ ਜਾਨਵਰ ਕਰਨਾ ਚੈੱਕ ਵੀ ਕਰਾ ਦਾਂਗੇ ਵੀ ਉਧਰ ਖੜੇ ਦੀ ਵੀਡੀਓ।
ਹਾਂ ਬਾਈ, ਹਾਂ ਹਾਂ ਬਾਈ, ਜਮਾਂ ਤਸੱਲੀ ਕਰਾ ਕੇ ਤੋਰਾਂਗੇ।
ਲੈ ਸੱਜਣੋ, ਬਾਈ ਕਹਿੰਦਾ ਤਸੱਲੀ ਕਰਾ ਕੇ ਤੋਰਾਂਗੇ। ਲੈ ਹੁਣ ਉਤਸੁਕਤਾ ਵਧੀ ਜਾਂਦਾ ਤਾਂ ਇੱਕ ਨੰਬਰ ਵਾਲੀ ਤੇ ਮਾਰਦੇ ਕੈਮਰਾ। ਇਹਦੀ ਕੀ ਗੱਲਬਾਤ ਆ, ਕਿਹੜਾ ਸੂਆ?
ਇਹ ਬਾਈ ਪਲੂਣ ਝੋਟੀ ਆ, ਮੂੰਹੋਂ ਚਾਰ ਦੰਦ ਆ ਬਾਈ। ਸੂਈ ਨੂੰ ਇਹਨੂੰ ਹੋ ਗਿਆ ਮਹੀਨਾ, ਪੱਚੀ ਤੋਂ ਮਹੀਨੇ ਦੇ ਵਿੱਚ ਆ, ਪੱਚੀ ਦਿਨਾਂ ਤੋਂ ਲੈ ਕੇ ਉਹ ਕੰਮ ਨਹੀਂ ਬਈ ਆਪਾਂ ਕਵਾਂਗੇ ਦੋ ਦਿਨ ਹੋ ਗਏ ਸੂਈ ਨੂੰ, ਤਿੰਨ ਦਿਨ ਹੋ ਗਏ।
ਠੀਕ ਹੈ ਜੀ।
ਹਾਂ
ਆ ਸੂਈ ਨੂੰ ਹੋ ਗਿਆ ਇੱਕ ਮਹੀਨਾ, ਮੂੰਹੋਂ ਹੈਗੀ ਆ ਚਾਰ ਦੰਦ।
ਹਾਂ ਬਾਈ।
ਤੇ ਦੁੱਧ ਕਿੰਨਾ ready ਦਾ, ਕਦੋਂ ਆਪਣੇ ਕੋਲੇ ਇਹ ਸੱਜਣਾ ਪਹੁੰਚੀ ਆ ਜੇ ਗੱਲ ਕਰ ਲਈ?
ਬਾਈ ਆਪਣੇ ਕੋਲੇ ਪਰਸੋਂ ਆਈ ਆ, ਦੁੱਧ ਸੀ ਇਹਦੇ ਥੱਲੇ ਪੰਦਰਾਂ ਤੋਂ ਬਾਹਰ।
ਅੱਛਾ
ਹੁਣ ਸਫ਼ਰ ਚ ਆਉਂਦੀ ਕਰਕੇ ਕੇਰਾਂ ਜੀ ਨਹੀਂ ਲਾਇਆ, ਦੁੱਧ ਤੇਰਾਂ ਤਿਆਰ ਆ ਹੁਣ।
ਠੀਕ ਹੈ ਜੀ। ਵੀ ਤੇਰਾਂ ਕਿਲੋ ਇਸ ਟਾਈਮ ਹੈਗਾ।
ਹਾਂ
ਜੇ ਕੋਈ ਸੱਜਣ ਸਾਈ ਕਰਦਾ ਵੀ ਪੰਦਰਾਂ ਕਿਲੋ ਆਪਾਂ ਦੇ ਦਾਂਗੇ ਕਰਾ ਕੇ ਇੱਕ ਦੋ ਦਿਨਾਂ ਚ।
ਬਾਈ, ਤਿਆਰ ਪੰਦਰਾਂ ਕਿਲੋ ਤਿਆਰ ਕਰਕੇ ਉਦੋਂ ਲੈ ਜੇ, ਸਾਈ ਕਰ ਲੈ।
ਅੱਛਾ, ਜਦੋਂ ਪੰਦਰਾਂ ready ਹੋ ਗਿਆ ਉਦੋਂ ਲੈ ਜੇ। ਲੈ ਖੋਲ ਕੇ ਤੋੜ ਦੇ ਬਾਈ ਇਹਨੂੰ ਇੱਕ ਵਾਰੀ।
ਲੈ ਸੱਜਣੋ, ਹੈਗੀ ਆ ਵੀ ਝੋਟੀ ਇਹ ਪਹਿਲਾ ਸੂਆ, ਮੂੰਹੋਂ ਚਾਰ ਦੰਦ ਦਾ, ਮਹੀਨੇ ਦੇ ਏੜ ਗੇੜ ਸੂਈ ਹੋਈ ਆ, ਬੱਚਾ ਇਹਦਾ ਐਕਸਪਾਇਰ ਹੋ ਗਿਆ ਤੇ ਬਾਈ ਕੋਲ ਆਈ ਆ ਇਹ ਝੋਟੀ ਸੱਜਣੋ ਪਰਸੋਂ।
ਮਿਲਦੀ ਚਾੜ ਤੇ ਆ ਬਾਈ ਵਧੀਆ।
ਹਾਂ, ਮਿਲਦੀ ਚਾੜ ਤੇ ਆ, ਠੰਡੀ ਸੀਲ ਮਿਲਦੀ ਆ। ਜੇ ਬਾਡੀ ਬੂਡੀ ਦੀ ਗੱਲ ਕਰ ਲਈਏ ਬਾਈ ਉੱਤੇ ਤੋਂ ਹਨਾ, ਇਹਦੇ ਥਣ ਥਣੌਟ ਦੀ ਗੱਲ ਕਰ ਲਈਏ, ਐ ਲੱਗਾ ਟੌਪ ਕੁਆਲਿਟੀ ਦਾ। ਦਰਸ ਤੇ ਉੱਤੋਂ ਬਾਡੀ ਬੂਡੀ ਵੀ ਦਿਖਾ ਦੀ ਬਾਈ। ਪਹਿਲਣ ਦੇ ਹਿਸਾਬ ਨਾਲ ਜੇ ਗੱਲ ਕਰ ਲਈਏ ਉੱਤੇ ਤੋਂ ਢਾਂਚੇ ਢੁੰਚੇ ਦੀ, ਪੂਰੇ ਚੌੜੇ ਢਾਂਚੇ ਦੀ ਆ। ਤੇ ਮੇਨ ਗੱਲ ਆ ਯਾਰ ਜਿਹੜੀ ਨਾ ਝੋਟੀ ਜਾਨ ਵਾਲੀ ਆ, ਮੂੰਹੋਂ ਚਾਰ ਦੰਦ ਆ ਤੇ ਜਿਹੜੇ ਦਾ ਬਈ ਥਣ ਥਣੌਟ ਲੱਗਿਆ ਨਾ, ਐ ਲੱਗਿਆ ਪੂਰਾ ਟੌਪ ਕੁਆਲਿਟੀ ਦਾ। ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਜੇ ਕੋਈ ਸੱਜਣ ਸਾਈ ਕਰਦਾ ਯਾਰ ready ਕਰਕੇ ਵੀ ਦੇ ਦਾਂਗੇ। ਤੇਰਾਂ ਕਿਲੋ ਤਾਂ ਹੁਣ ਹੈਗਾ ready ਦਾ, ਕਿਉਂਕਿ ਬਾਈ ਕਹਿੰਦਾ ਜਿਵੇਂ ਸਫ਼ਰ ਚੋਂ ਆਇਆ ਜਾਨਵਰ ਕਈ ਵਾਰੀ ਦੁੱਧ ਯਾਰ ਘਟਾ ਜਾਂਦਾ ਜਦੋਂ ਲੰਬੇ ਸਫ਼ਰ ਚੋਂ ਆਉਂਦਾ। ਪੰਦਰਾਂ ਕਿਲੋ ready ਕਰਕੇ ਦੇ ਦਾਂਗੇ ਇਹਦਾ। ਹਾਲ ਉੱਤੋਂ ਦਾ ਸੂਰੋਂ ਬਾਡੀ ਦਿਖਾ ਦੇ ਬਈ, ਚੜਾਈ ਚੜੂਈ ਦਿਖਾ ਦੇ ਆਹ ਚੀਜ਼ ਦੀ ਉੱਤੋਂ। ਲੈ ਸੱਜਣੋ, ਉੱਤੋਂ ਇਹਦੀ ਚੜਾਈ ਚੜੂਈ ਦੀ ਗੱਲ ਕਰ ਲਈ ਨਾ ਬਾਈ, ਬਾਡੀ ਬੂਡੀ ਦੀ ਬਾ ਕਮਾਲ ਹੀ ਹੈ, ਕਿਉਂਕਿ ਐਡੇ ਚੌੜੇ ਢਾਂਚੇ ਦਾ ਪਹਿਲੇ ਸੂਏ ਦਾ ਜਾਨਵਰ ਯਾਰ ਜੇ ਗੱਲ ਕਰ ਲਈਏ ਬਾਈ ਬਹੁਤ ਘੱਟ ਮਿਲਦਾ, ਟਾਮਾ ਟੱਲਾ ਮਿਲਦਾ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਮੈਂ, ਡੇਢ ਦੋ ਘੰਟੇ ਬਾਈ ਚਵਾਈ ਵੀ ਲੇਟ ਆ ਇਹਨਾਂ ਦੀ, ਕਿਉਂਕਿ ਚਵਾਈ ਆਪਾਂ ਨੇ ਰੋਕੀ ਹੋਈ ਹੈ ਇਹ ਝੋਟੀ ਦੀ। ਬਾਕੀ ਦੋ ਝੋਟੀਆਂ ਹੈਗੀਆਂ ਨੇ ਚੋਈਆਂ ਹੋਈਆਂ, ਇਹਦੀ ਚਵਾਈ ਬਾਈ ਨੇ ਰੋਕ ਲਈ ਤੀ। ਮਹਾ ਚੱਲ ਯਾਰ ਆਪਾਂ ਇਹਨੂੰ ਨਾ ਐਂ ਦਿਖਾ ਦਾਂਗੇ ਵੀ ਸਮਾਰ ਕੇ, ਤੇ ਨਾਲੇ ਇਹਦੀਆਂ ਧਾਰਾਂ ਧੂਰਾਂ ਮਾਰ ਕੇ ਦਿਖਾ ਦਾਂਗੇ, ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਝੋਟੀ ਬਿਨਾਂ ਬੱਚੇ ਤੋਂ ਮਿਲਦੀ ਵੀ ਕਿਵੇਂ ਆ। ਪੂਰਾ ਐਨ ਮਿਲਦੀ ਆ ਖੜ ਕੇ, ਜਿਵੇਂ ਦੱਸਿਆ ਬਾਈ ਨੇ। ਟੀਕਾ ਟੱਪਾ ਤਾਂ ਨਹੀਂ ਲਾਉਂਦੇ ਕੋਈ?
ਨਾ ਨਾ ਬਾਈ।
ਲੈ ਇੱਥੇ ਤੋਂ ਹੁਣ ਸਾਰੀ ਦਿਖਾ ਦੇ ਦਰਸ, ਸਿੰਗ ਸੁੰਗ ਬਾਡੀ ਬੂਡੀ ਦੀ ਬਣਾਵਟ ਦਿਖਾ ਦੇ। ਇਹਦੇ ਰੁਪਈਏ ਕਿੰਨੇ ਲਵਾਂਗੇ?
ਇਹਦੇ ਰੁਪਈਏ ਬਾਈ ਇੱਕ ਚਾਲੀ ਦੀ ਝੋਟੀ ਦੇਵਾਂਗੇ।
ਮਾਨ ਤਾਨ ਛੋਟ ਛੱਪਾ ਵੀ ਫਿਕਸ ਹੀ ਦੇਵਾਂਗੇ।
ਬਸ ਮਾਨਤਾ ਨਹੀਂ ਹੋਵੇ ਚੋਂ ਬਾਈ। ਹਾਂ ਬਾਈ।
ਲੈ ਸੱਜਣੋ, ਇਹ ਬਾਈ ਨੂੰ ਮੈਂ ਪਹਿਲਾਂ ਵੀ ਆਪਣੀ ਗੱਲ ਹੋਈ ਹੈ ਜਦੋਂ ਆਇਆ, ਮਹਾ ਰੇਟ ਨਾ ਸਾਰੀਆਂ ਝੋਟੀਆਂ ਦੇ ਯਾਰ ਫਿਕਸ ਜੀ ਕਰਦੇ, ਤੇ ਇਹ ਮਿਲੂਗੀ ਬਾਈ ਕਹਿੰਦਾ ਇੱਕ ਲੱਖ ਤੇ ਚਾਲੀ ਹਜ਼ਾਰ ਦੀ, ਕਿਉਂਕਿ ਅੱਗੇ ਯਾਰ ਬਰੀਡਿੰਗ ਵਾਲਾ ਜਾਨਵਰ ਹੈ, ਪੰਦਰਾਂ ਕਿਲੋ ਦੁੱਧ ਪਹਿਲਣ ਮੇਰੇ ਹਿਸਾਬ ਨਾਲ ਮਤਲਬ ਫੁੱਲੇ ਹੋ ਜਾਂਦਾ ਕੰਮ ਯਾਰ, ਪਹਿਲਣ ਕੋਈ ਪੰਦਰਾਂ ਕਿਲੋ ਪਾ ਦੇ ਬਾਈ ਹਨਾ।
ਫੁੱਲ ਬਾਈ। ਹਾਂ।
ਲੈ ਹੁਣ ਮਾਰਦੇ ਤਰਸ ਦੋ ਨੰਬਰ ਵਾਲੀ ਤੇ ਕੈਮਰਾ, ਇਹਦੀ ਕੀ ਗੱਲਬਾਤ ਆ, ਇਹਦਾ ਕਿਹੜਾ ਸੂਆ ਬਾਈ? ਇੱਥੇ ਤੋਂ ਇੱਕ ਵਾਰੀ ਸਿੰਗ ਸੁੰਗ ਦਿਖਾ ਦੇ, ਫੇਸ ਕੁਆਲਿਟੀ ਦਿਖਾ ਦੇ। ਇਹ ਆ ਗਈ ਬਾਈ ਚੰਗੇ ਕੱਦ ਕਾਠ ਚ ਆ ਗਈ ਜੇ ਗੱਲ ਕਰ ਲਈਏ ਹਨਾ।
ਹਾਂ ਬਾਈ।
ਇਹ ਆ ਗਈ ਚੰਗੇ ਕੱਦ ਕਾਠ ਵਾਲੀ, ਇਹਦਾ ਸੂਆ ਕਿਹੜਾ ਬਾਈ?
ਇਹਦਾ ਬਾਈ ਦੂਜਾ ਸੂਆ, ਅੱਜ ਸੂਈ ਨੂੰ ਤੀਜਾ ਦਿਨ ਆ, ਦਸ ਕਿਲੋ ਤਿਆਰ ਆ।
ਅੱਛਾ, ਤੀਜਾ ਦਿਨ ਆ, ਓਰੀਜਨਲ ਸੂਈ ਨੂੰ ਦਸ ਕਿਲੋ ਬੋਲੀ ready ਦੀ ਆ।
ਹਾਂ। ਹਾਂ, ਬੱਚਾ ਲਾ ਕੇ ਵੀ ਦਿਖਾਵਾਂਗੇ, ਬੱਚੇ ਤੋਂ ਪਤਾ ਲੱਗ ਜੂ ਵੀ ਤੀਜਾ ਦਿਨ ਹੈਗਾ ਕਿ ਨਹੀਂ ਬਾਈ।
ਅੱਛਾ ਲੈ ਸੱਜਣੋ, ਇਹਨੂੰ ਸੂਈ ਨੂੰ ਤੀਜਾ ਦਿਨ, ਦੂਜਾ ਸੂਆ, ਮੂੰਹੋਂ ਦੰਦਾਂ ਚ।
ਮੂੰਹੋਂ ਦੰਦਾਂ ਚੋਂ ਬਾਈ ਛੇ ਦੰਦ ਆ, ਕੰਨਾਂ ਵਾਲੇ ਚੱਕਦੀ ਆ।
ਅੱਛਾ, ਮੂੰਹੋਂ ਹੈਗੀ ਆ ਛੇ ਦੰਦ। ਕਿੰਨਾ ਕੁ ਦੁੱਧ ਪਾ ਦੂ ਤੇਰੇ ਤਜਰਬੇ ਨਾਲ?
ਦੁੱਧ ਬਾਈ ਪੰਦਰਾਂ ਕਿਲੋ ਦੀ ਆਪਣੀ ਗਾਰੰਟੀ ਹੈ, ਦੁੱਧ ਵੱਧ ਵੀ ਪਾ ਸਕਦੀ ਹੈ।
ਅੱਛਾ, ਪੰਦਰਾਂ ਦੀ ਆਪਾਂ ਗਾਰੰਟੀ ਦੇ ਦਾਂਗੇ, ਪੰਦਰਾਂ ਤੋਂ ਬਾਹਰ ਵੀ ਕਰ ਸਕਦੇ, ਜਿਹੜੀ ਦਸ ਕਰੀ ਖੜੀ ਆ ਇਸ ਟਾਈਮ।
ਬਾਹਰ ਜਾਊਗੀ। ਹਾਂ, ਦੁੱਧ ਤਾਂ ਜ਼ਿਆਦਾ ਦੇਣਾ, ਪੰਦਰਾਂ ਦੀ ਆਪਣੀ ਗਾਰੰਟੀ।
ਲੈ ਖੋਲ ਕੇ ਤੋੜ ਦੇ ਇੱਕ ਵਾਰੀ ਇਹਨੂੰ ਵੀ। ਲੈ ਸੱਜਣੋ, ਬਰੀਡ ਕੁਆਲਿਟੀ ਇਹ ਝੋਟੀ 'ਚ ਵੀ ਚੰਗੀ ਆ, ਕਿਉਂਕਿ ਜੇ ਕੱਦ, ਹਾਂ ਮਗਰ ਕੀ ਆ ਜੀ?
ਮਗਰ ਕੱਟਾ, ਮਗਰ ਕੱਟਾ ਬਾਈ ਇਹ।
ਮਗਰ ਇਹਦੇ ਕੱਟਾ ਸੱਜਣੋ। ਬਾਕੀ ਜਿਹਦੇ ਕੱਦ ਦੀ ਗੱਲ ਕਰ ਲਾਂ ਬਈ, ਦੂਜੀ ਝੋਟੀ ਨਾਲੋਂ ਕੱਦ ਵੀ ਜ਼ਿਆਦੇ ਆ ਤੇ ਲੰਬਾਈ ਲੰਬੂਈ ਵੀ ਚੰਗੀ ਆ। ਤੇ ਬਾਈ ਇਹਨੂੰ ਲੱਗਿਆ ਥਣ ਥਣੋਟ ਵੀ ਟੌਪ ਦਾ ਲੱਗਿਆ ਹੈ ਨਾ। ਤੇ ਬਾਕੀ ਜੇ ਟਾਈਮ ਦੀ ਗੱਲ ਕਰ ਲਾਂ ਮੈਂ, ਟਾਈਮ ਇਸ ਟਾਈਮ ਹੋਇਆ ਹਲੇ ਸਾਢੇ ਨੌ ਦਸ ਦਾ ਟਾਈਮ ਹੈ, ਉਹ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ। ਤੇ ਬਾਕੀ ਦਸ ਕਿਲੋ ਬੋਲੀ ਇਹਦੇ ਥੱਲੇ ਇਸ ਟਾਈਮ ready ਦੀ ਆ। ਡੰਗ ਦੋ ਡੰਗ ਚਾਰ ਡੰਗ ਕੋਈ ਚੱਕਰ ਨਹੀਂ, ਤੁਸੀਂ ਬਾਈ ਕੋਲੇ ਚੋ ਕੇ ਲਿਜਾ ਸਕਦੇ ਹੋ। ਤੇ ਥਣ ਥਣੌਟ ਵੀ ਇਹਨੂੰ ਟੌਪ ਦਾ ਲੱਗਿਆ। ਸੂਆ ਆ ਗਿਆ ਦੂਜਾ ਤੇ ਦੰਦਾਂ 'ਚ ਆ ਗਈ ਮੂੰਹੋਂ ਛੇ ਦੰਦ। ਬਾਡੀ ਬੂਡੀ ਚੰਗੀ ਆ, ਕੱਦ ਕਾਠ ਚੰਗਾ ਤੇ ਲੰਬਾਈ ਲੰਬੂਈ ਵੀ ਸੱਜਣੋ ਇਹਦੀ ਚੰਗੀ ਆ। ਜੇ ਗੱਲ ਕਰ ਲਈਏ ਇਹਦੀ ਚਬਾਈ ਚਬੂਈ ਕਿਵੇਂ ਆ ਬਾਈ?
ਬਾਈ ਚਵਾਈ ਜਮਾ ਫੋਕੀ ਆ ਇਹਦੀ।
ਆ ਚਬਾਈ ਫੋਕੀ ਆ, ਮਗਰ ਇਹਦੇ ਹੈਗਾ ਬੱਚਾ ਕੱਟਾ। ਲੈ ਤਾਂ ਸਿਰੇ ਕੱਟੇ ਤੇ ਵੀ ਮਾਰਦੇ ਕੈਮਰਾ ਓਏ, ਕਾਲਾ ਹੋ ਰਿਹਾ, ਕਾਲਾ ਹੋ ਰਿਹਾ, ਕਾਲਾ। ਦੇਖ ਲਓ ਸੱਜਣੋ ਕਿੱਥੋਂ ਦੀ ਟੱਪਣ ਲੱਗ ਰਿਹਾ। ਲੈ ਇਹ ਹੈਗਾ ਬਾਈ ਇਹਦੇ ਮਗਰ ਮੇਲ ਕਾਫ, ਐਕਟਿਵ ਬਾਹਲਾ ਜ਼ਿਆਦੇ ਆ, ਇੱਥੇ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਤੇ ਬਾਕੀ ਇੱਧਰ ਮੱਝ ਤੇ ਮਾਰਦੇ ਤਰਸ ਜ਼ਿਆਦੇ ਉਹ, ਇਹਦੀ ਬਾਡੀ ਬੂਡੀ ਦਿਖਾ ਦੇ, ਸਿੰਗ ਸੁੰਗ ਦੀ ਕੁਆਲਿਟੀ ਦਿਖਾ ਦੇ ਤੇ ਅਗਲੇ ਬੰਨਿਓ ਥਣ ਥਣੋਟ ਵੀ ਦਿਖਾ ਦੇ ਬਾਈ ਇਹਦਾ।
ਹੈ ਤਾਂ ਬਾਈ ਜਾਪੇ ਜਾ ਝੋਟੀ, ਹੌਲੀ ਹੌਲੀ ਖਾ ਪੀ ਕੇ ਬਣੂਗੀ।
ਹਾਂ ਆ ਬਾਕੀ ਕੱਦ ਕਾਠ ਚੰਗਾ ਹਨਾ ਬਾਈ, ਚੰਗੇ ਕੱਦ ਕਾਠ ਵਾਲੀ ਆ ਗਈ। ਜਿਹਦਾ ਕੱਦ ਹੋਊਗਾ ਦਰਮਿਆਨਾ, ਉਹਦਾ ਮੈਂ ਤੁਹਾਨੂੰ ਦੱਸੀ ਵੀ ਜਾਊਂਗਾ ਨਾਲ ਵੀ ਇਹਦਾ ਕੱਦ ਦਰਮਿਆਨਾ, ਪਰ ਇਹ ਆ ਗਈ ਬਾਈ ਵੱਡੇ ਕੱਦ ਕਾਠ ਚ।
ਹਾਂ ਬਾਈ। ਹੂੰ
ਇਹਦੇ ਰੁਪਈਏ ਕਿੰਨੇ ਲਵਾਂਗੇ?
ਇਹ ਬਾਈ ਝੋਟੀ ਇੱਕ ਪੱਚੀ ਦੇ ਦਾਂਗੇ, ਮੁੱਲ ਕਰਾਉਣ ਨੂੰ ਕਿੰਨਾ ਮਰਜ਼ੀ ਕਰਾ ਲਓ।
ਸਵਾ ਦੀ ਮਤਲਬ ਹਾਂ ਨਾ ਹੀ ਆ।
ਹਾਂ, ਛੋੜ ਛੱਪਾ ਕਰ ਦਾਂਗੇ ਬਸ।
ਆ ਸਵਾ ਚ ਬਾਈ ਕਹਿੰਦਾ ਛੋਟ ਛੱਪਾ ਕਰ ਦਾਂਗੇ। ਬਾਕੀ ਰੇਟ ਯਾਰ ਜੇ ਗੱਲ ਕਰ ਨਾ ਅੱਜ ਦੇ ਟਾਈਮ ਦੇ ਹਿਸਾਬ ਨਾਲ ਸਵਾ ਲੱਖ ਰੁਪਈਆ, ਕੋਈ ਰੇਟ ਕੋਈ ਬਾਹਲਾ ਜ਼ਿਆਦੇ ਨਹੀਂ
ਜਦੋਂ ਨੂੰ ਬਾਈ ਤਿਆਰ ਹੋਣਾ ਨਾ ਝੋਟੀ ਨੇ, ਲੇਵੇ ਦੀ ਪੰਡ ਬੰਨ ਦੂ ਪਿੱਛੇ।
ਆ, ਰੇਟ ਕੋਈ ਬਾਹਲਾ ਜ਼ਿਆਦੇ ਨਹੀਂ ਹੈਗਾ ਅੱਜ ਦੇ ਰੇਟਾਂ ਦੇ ਹਿਸਾਬ ਨਾਲ। ਤੇ ਹੁਣ ਮਾਰਦੇ ਤਾਂ ਤਿੰਨ ਨੰਬਰ ਵਾਲੀ ਤੇ ਕੈਮਰਾ। ਲੈ ਬਾਹਰ ਹੀ ਕੱਢ ਲੈ, ਜਗ੍ਹਾ ਦਾ ਆਭਾਸ ਆ ਥੋੜਾ ਜਿਹਾ ਹੋਰ।
ਬਾਈ ਇਹ ਖਾਲੀ ਕਰਤੀ ਸੁਬਾਹ, ਜਿਹੜੇ ਗਾਹਕ ਦੋ ਮੰਗਿਆ ਲੈ ਕੇ ਗਏ ਉਹਨਾਂ ਨੇ ਚੋਕ ਚੋਈ ਸੀ ਇਹ।
ਅੱਛਾ ਹਾਂ ਉਹੀ ਗੱਲ ਆ, ਮੈਂ ਸੱਜਣਾ ਨੂੰ ਦੱਸਿਆ ਵੀ ਆ ਵੀ ਇੱਕ ਨੰਬਰ ਵਾਲੀ ਭਾਈ ਚੋਈ ਨਹੀਂ ਹੋਈ, ਦੂਜੀਆਂ ਦੋਹੇ ਝੋਟੀਆਂ ਚੋਈਆਂ ਹੋਈਆਂ ਨੇ।
ਹਾਂ,
ਤੇ ਹੁਣ ਇਹਦੇ ਤੇ ਵੀ ਮਾਰਦੇ ਤਰਸ ਕੈਮਰਾ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਬਾਈ।
ਅੱਛਾ ਇਹਦਾ ਵੀ ਦੂਜਾ ਸੂਆ। ਇਹ ਦੰਦਾਂ 'ਚ ਕਿਵੇਂ ਆ ਜੇ ਗੱਲ ਕਰ?
ਇਹ ਛੇ ਦੰਦ ਆ ਬਾਈ, ਮਗਰ ਕੱਟੀ ਆ ਇਹਦੇ।
ਇਹ ਮੂੰਹੋਂ ਛੇ ਦੰਦ ਦਾ, ਮਗਰ ਹੈਗੀ ਆ ਇਹਦੇ ਕੱਟੀ।
ਹਾਂ ਬਾਈ,
ਲੈ ਬੱਚਾ ਇਹਦਾ ਵੀ ਤੁਹਾਨੂੰ ਦਿਖਾਉਣੇ ਆ ਸੱਜਣੋ, ਇੱਕ ਵਾਰੀ ਤਰਸ ਲੇਵੇ ਲੂਵੇ ਤੇ ਮਾਰਦੇ ਕੈਮਰਾ। ਪਾਸਾ ਪੂਸਾ ਦਾ ਨਹੀਂ ਰੱਖਦੀ।
ਇਹ ਖਾਲੀ ਆ ਬਾਈ। ਮੈਂ ਕਿਹਾ ਬਾਈ ਜਮਾ ਹੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ, ਖਾਲੀ ਕਰੀ ਵੀ ਆ ਬਾਈ ਇਹਦਾ।
ਇਹ ਹੈਗੀ ਆ ਬਾਈ ਖਾਲੀ ਕਰੀ ਹੋਈ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ। ਬਾਕੀ ਬਾਡੀ ਬੂਡੀ ਦੀ ਚੰਗੀ ਆ ਇਹ ਵੀ, ਜਿਵੇਂ ਆਪਣੇ ਸੱਜਣਾ ਦੀ ਰਹਿੰਦੀ ਆ ਮੰਗ ਵੀ ਯਾਰ ਆਪਾਂ ਨੂੰ ਜੱਤ ਵਾਲਾ ਜਾਨਵਰ ਚਾਹੀਦਾ, ਇਹ ਜੱਤ ਵਾਲੀ ਝੋਟੀ ਆ ਬਾਈ, ਕਿਉਂਕਿ ਸਿੰਗ ਸੁੰਗ ਦੀ ਕੁਆਲਿਟੀ ਦੀ ਗੱਲ ਕਰ ਲਾਂ, ਰਿੰਗ ਸਿੰਗ ਹੈ। ਤੇ ਮੇਨ ਗੱਲ ਆ ਜਿਹੜੀ ਲੇਵੇ ਦੇ ਉੱਤੇ ਬਾਈ ਨਾੜਾਂ ਨੂੜਾਂ ਵੀ ਚੰਗੀਆਂ ਨੇ ਤੇ ਥਣ ਦਾ ਜਿਹੜਾ ਸਾਈਜ਼ ਆ, ਸਾਈਜ਼ ਵੀ ਥਣ ਦਾ ਇਹਦਾ ਮੁੱਠੀ ਦੀ ਚਬਾਈ ਵਾਲਾ।
ਚਵਾਈ ਵੀ ਬਾਈ ਜਮਾ ਫੋਕੀ ਆ ਰੂੰ ਵਰਗੀ।
ਅੱਛਾ ਚਬਾਈ ਵੀ ਜਮਾ ਫੋਕੀ ਆ।
ਹੂੰ, ਚੋਣ ਸਾਰੀਆਂ ਦੀ ਬਹੁਤ ਚੰਗਾ।
ਲੈ ਚਬਾਈ ਬਾਈ ਕਹਿੰਦਾ ਤਿੰਨੇ ਝੋਟੀਆਂ ਦੀ ਫੋਕੀ ਆ, ਕੋਈ ਟਾਈਟ ਨਹੀਂ ਹੈਗੀ, ਕੋਈ ਛਾਲਾ ਛਿੱਟਾ ਭੂਰ ਛਿੱਟਾ ਤਾਂ ਨਹੀਂ ਕਿਸੇ ਦੇ ਵੀ।
ਮੈਂ ਨਾ ਬਾਈ ਗਰੰਟੀ ਆ ਆਪਣੀ।
ਆ ਬੱਚਾ ਕਿਹੜਾ ਬਾਈ ਇਹਦਾ?
ਬੱਚਾ ਬਾਈ ਉਹ ਕੱਟੀ ਹੈ ਜਿਹੜੀ ਨਾਲ ਖੜੀ ਆ, ਕੱਟੀ ਟੌਪ ਦੀ ਆ ਬਾਈ ਮਗਰ ਇਹਦੇ।
ਆਹ ਕੱਟੀ ਤੇ ਮਾਰਦੇ ਤਰਸ ਕੈਮਰਾ ਓਏ। ਹਾਂ ਆ ਇਹਦੇ ਮਗਰ ਕੱਟੀ ਆ, ਜੈਡ ਬਲੈਕ ਆ, ਕੋਈ ਚਾਰ ਕਬਾਲ ਜ਼ਰੂਰ ਨੇ, ਪੂੰਛ ਚ ਵਾਈਟ ਆ। ਸੂਈ ਕਿੰਨੇ ਕੁ ਦਿਨ ਦੀ ਆ ਬਾਈ ਇਹ ਜੇ ਗੱਲ ਕਰ?
ਸੂਈ ਨੂੰ ਅੱਜ ਬਾਈ ਇਹਨੂੰ ਦਸ ਦਿਨ ਹੋ ਗਏ ਸਹੀ,
ਅੱਛਾ ਦਸਾਂ ਦਿਨਾਂ ਦੀ ਸੂਈ, ਥੱਲੇ ਹੁਣ ਦੁੱਧ ਕਿੰਨਾ ready ਦਾ ਇਹਦੇ ਥੱਲੇ?
ਚੌਦਾਂ ਤਿਆਰ ਆ ਬਾਈ ਹੁਣ।
ਚੌਦਾਂ ਕਿਲੋ ਇਹਦੇ ਥੱਲੇ ready ਦਾ।
ਹਾਂ ਬਾਈ,
ਕਿੰਨਾ ਕੁ ਪਾ ਦੂਗੀ?
ਦੁੱਧ ਬਾਈ ਸੋਲਾਂ ਕਿਲੋ ਪਾ ਦੂਗੀ, ਜਿੰਨਾ ਹੈਗਾ ਆਪਾਂ ਹੁਣ ਦੱਸਦੇ ਆਂ ਵੀ ਚੌਦਾਂ ਤਿਆਰ ਹੈ ਥੱਲੇ।
ਹਾਂ ਵੀ ਅੱਜ ਚੌਦਾਂ, ਹਜੇ ਮੈਲੇ ਮੂਲੇ ਲੱਗੀ ਨਹੀਂ।
ਚੱਲ ਚੱਲੀ ਨਹੀਂ ਬਾਈ ਮੈਲੇ ਹਜੇ।
ਹਾਂ ਮੈਲੇ ਮੂਲੇ ਸੱਜਣੋਂ ਚੱਲੂਗੀ, ਕਿਲੋ ਦੋ ਕਿਲੋ ਦੁੱਧ ਦੀ ਘੱਟੋ ਘੱਟ ਗੁੰਜਾਇਸ਼ ਹੋਰ ਆ, ਕਿਉਂਕਿ ਜਿਹੜਾ ਹਰਿਆਣੇ ਦਾ ਜਾਨਵਰ ਆ ਉਹ ਮੇਰੇ ਹਿਸਾਬ ਨਾਲ ਤਕਰੀਬਨ ਘੱਟੋ ਘੱਟ ਬਾਈ ਪੱਚੀ ਦਿਨ ਚ ਪੀਕ ਲੈਵਲ ਫੜਦਾ ਹਨਾ।
ਬਾਈ ਮਹੀਨਾ ਲੱਗ ਜਾਂਦਾ ਦੁੱਧ ਤਿਆਰ ਹੋਣ ਤੇ।
ਹਾਂ, ਇੱਕ ਮਹੀਨਾ ਲੱਗ ਜਾਂਦਾ ਸੱਜਣੋ ਦੁੱਧ ਤਿਆਰ ਹੋਣ ਤੇ ਜਾਨਵਰ ਤੇ। ਬਾਹਲੀ ਕਾਹਲੀ ਨਾ ਕਰਿਆ ਕਰੋ, ਕਿਉਂਕਿ ਵੀਹ ਪੱਚੀ ਦਿਨ ਚ ਜਾ ਕੇ ਯਾਰ ਉਹ ਮੈਲੇ ਮੂਲੇ ਚੱਲ ਕੇ ਆਪਦਾ ਪੀਕ ਲੈਵਲ ਫੜਦਾ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਇੱਕ ਚਾਲੀ ਦੀ ਝੋਟੀ ਦੇ ਦਿਆਂਗੇ ਬਾਈ।
ਇੱਕ ਚਾਲੀ ਚ ਛੋਟ ਛੱਪਾ ਕਰ ਦਾਂਗੇ।
ਕਰ ਦਿਆਂਗੇ ਬਾਈ ਮਾੜਾ ਮੋਟਾ।
ਲੈ ਇੱਕ ਚਾਲੀ ਚ ਹੋ ਜਾਊਗਾ ਛੋਟ ਛੱਪਾ ਸੱਜਣੋ। ਇਹ ਵੀ ਛੇ ਦੰਦ ਦਾ ਮੂੰਹੋਂ, ਇਹਦੇ ਥੱਲੇ ਚੌਦਾਂ ਕਿਲੋ ready ਦਾ। ਤੇ ਜਿਹੜੀ ਆਹ ਦੋ ਨੰਬਰ ਵਾਲੀ ਆ ਬਾਈ, ਇਹਦੇ ਤੇ ਵੀ ਮਾਰਦੇ ਕੈਮਰਾ ਤਰਸ, ਇਹਦੇ ਥੱਲੇ ਹੈਗਾ ਤੀਜੇ ਦਿਨ ਸੂਈ ਥੱਲੇ ਦਸ ਕਿਲੋ ਬੋਲਾ। ਤੇ ਪਰਲੀ ਝੋਟੀ ਆ ਜਿਹੜੀ ਬੱਚਾ ਮਰੇ ਵਾਲੀ, ਤੁਹਾਨੂੰ ਮੈਂ ਇੱਕ ਵਾਰੀ ਫੇਰ ਦੱਸ ਦੇਣਾ, ਮੂੰਹੋਂ ਚਾਰ ਦੰਦ, ਪਹਿਲਾ ਸੂਆ, ਇਹਦੇ ਥੱਲੇ ਅੱਜ ਹੈਗਾ ਤੇਰਾਂ। ਜਿਵੇਂ ਬਾਈ ਨੇ ਦੱਸਿਆ ਵੀ ਸਫ਼ਰ ਚੋਂ ਆਈ ਆ, ਜੇ ਸਾਈ ਕਰ ਲੇ ਕੋਈ ਸੱਜਣਾ ਦੋਆਂ ਚਾਰਾਂ ਦਿਨਾਂ ਚ ਦੇ। ਬਾਈ ਕਹਿੰਦਾ ਸੋਲਾਂ ਦੇਊਗੀ, ਕਿਉਂਕਿ ਮੈਂ ਸੋਲਾਂ ਲਿਆ ਤੋਲ ਕੇ, ਪਰ ਕਹਿੰਦਾ ਪੰਦਰਾਂ ਆਪਾਂ ਕਰਾ ਕੇ ਦੇ ਦਾਂਗੇ।
ਹਾਂ ਬਾਈ, ਪੰਦਰਾਂ ਕਰਾ ਕੇ ਦੇ ਦਿਆਂਗੇ।
ਲੈ ਨੰਬਰ ਬੋਲ ਦੇ ਸੱਜਣਾ ਤੇਰਾ।
ਨੰਬਰ ਬਾਈ ਆਪਣਾ ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ।
ਇੱਕ ਵਾਰੀ ਹੋਰ ਬੋਲ ਦੇ।
ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ।
ਆਪਣੀ ਲੋਕੇਸ਼ਨ ਦੱਸ ਦੇ ਬਾਈ।
ਪਿੰਡ ਬਾਈ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ।
ਤਹਿਸੀਲ ਨਥਾਣਾ। ਬਾਕੀ ਜੇ ਗੱਲ ਕਰ ਲਈਏ ਸੱਜਣੋ, ਰੂਟੀਨ 'ਚ ਵੀ ਹਰ ਟਾਈਮ ਬਾਈ ਕੋਲੇ ਹਰਿਆਣੇ ਦੀਆਂ ਤਿੰਨ ਚਾਰ ਝੋਟੀਆਂ ਅਵੇਲੇਬਲ ਹੁੰਦੀਆਂ ਨੇ। ਬਿਨਾਂ ਵੀਡੀਓ ਤੋਂ ਵੀ ਸੱਜਣ ਕੋਈ ਯਾਰ ਜਦੋਂ ਮਰਜ਼ੀ ਬਾਈ ਨੂੰ ਫੋਨ ਲਾ ਕੇ ਇੱਥੇ ਤੋਂ ਜਾਨਵਰ ਲੈ ਜਾ ਸਕਦਾ।
ਹਾਂ ਬਾਈ, ਆਹ ਟਾਈਮ ਹੁੰਦੀਆਂ।
ਤੇ ਬਾਕੀ ਡੰਗ ਦੋ ਡੰਗ ਆਪਾਂ ਚਵਾ ਦਾਂਗੇ ਜਾਨਵਰ ਆ।
ਮੈਂ ਨਾ ਬਾਈ ਭਲਾ ਚਾਰ ਟਾਈਮ ਚੋਲੇ ਬੰਦਾ।
ਉਹੀ ਗੱਲ ਆ ਵੀ ਬਾਈ ਕਹਿੰਦਾ ਚਾਹੇ ਚਾਰ ਟਾਈਮ ਚੋ ਕੇ ਲੈ ਜੇ। ਹਰੇਕ ਵੀਡੀਓ ਤੁਹਾਨੂੰ ਕਹਿਣਾ ਵੀ ਇਹਨਾਂ ਸੱਜਣੋਂ ਵੀ ਯਾਰ ਘੱਟੋ ਘੱਟ ਦੋ ਡੰਗ ਚੋਏ ਬਿਨਾਂ ਜਾਨਵਰ ਨਾ ਲਿਆ ਕਰੋ। ਫਿਰ ਨਾ ਤਾਂ ਯਾਰ ਵਪਾਰੀ ਵੀਰ ਨੂੰ ਲਾਂਭਾ ਦੇਣ ਦਾ ਫਰਜ਼ ਰਹਿ ਜਾਂਦਾ ਤੇ ਨਾ ਫਿਰ ਵੀਡੀਓ ਵਾਲੇ ਨੂੰ ਫੋਨ ਲਾਇਆ ਕਰੋ, ਕਿਉਂਕਿ ਤਸੱਲੀ ਬਾਈ ਉਰੋਂ ਹਨਾ ਕਰਕੇ ਇੱਕ ਵਾਰੀ ਲੈ ਜੇ, ਆਪਦੀ ਤਸੱਲੀ ਕਰਕੇ ਲੈ ਜਾਓ, ਕਿਉਂਕਿ ਇਹ ਸਾਹਾਂ ਵਾਲੀਆਂ ਚੀਜ਼ਾਂ ਨੇ ਯਾਰ, ਇਹਨਾਂ ਦੀ ਗਾਰੰਟੀ ਕੋਈ ਨਹੀਂ, ਕਿਉਂਕਿ ਬੰਦੇ ਵੀ ਮਰ ਜਾਂਦੇ ਨੇ, ਬੰਦਿਆਂ ਦੀ ਵੀ ਜ਼ਿੰਮੇਵਾਰੀ ਆ, ਗਾਰੰਟੀ ਆਪਦੀ ਵੀ ਨਹੀਂ ਹੁੰਦੀ ਇੱਕ ਮਿੰਟ ਦੀ ਵੀ।
ਹਾਂ ਬਾਈ, ਆਪਣੀ ਤਸੱਲੀ ਕਰਕੇ ਲੈ ਕੇ ਜਾਓ। ਗਰੰਟੀ ਤਾਂ ਆਪਦੀ ਨਹੀਂ ਬਾਈ।
ਇਹ ਸਾਹਾਂ ਵਾਲੀਆਂ ਚੀਜ਼ਾਂ ਨੇ, ਪਰ ਜਦੋਂ ਤੁਸੀਂ ਸੱਜਣੋ ਇੰਨੇ ਪੈਸੇ ਲਾਉਂਦੇ ਹੋ, ਅਗਲੇ ਦੇ ਘਰੋਂ ਯਾਰ ਜ਼ਰੂਰ ਤਸੱਲੀ ਕਰਕੇ ਜਾਨਵਰ ਲਿਆ ਕਰੋ। ਲੈ ਸੱਜਣੋ, ਧਾਰਾਂ ਤੁਹਾਨੂੰ ਆਪਾਂ ਹੁਣ ਝੋਟੀਆਂ ਦੇ ਮਾਰ ਕੇ ਦਿਖਾ ਦੇਣਾ। ਲੈ ਛੱਡ ਲਾ ਬਾਈ ਬੱਚਾ ਉਹਦਾ,
ਉਹ ਤਾਂ
ਸੇਵ ਕਰ ਦੋ ਜੀ। ਲਾ ਗਈ ਬਾਈ?
ਆ ਗਈ ਬਾਈ।
ਲੈ ਇੱਕ ਵਾਰੀ ਤਰਸ ਬੱਚੇ ਦਾ ਨਾੜੂਆ ਵੀ ਦਿਖਾ ਦਿਓ ਲਾ ਕੇ ਕੈਮਰਾ ਨੇੜੇ। ਲੈ ਨਾੜੂਆ ਵੀ ਸੱਜਣੋ ਤੁਹਾਨੂੰ ਦਿਖਾਤਾ ਤੇ ਝੋਟੀ ਵੀ ਆ ਗਈ। ਲੈ ਧਾਰਾਂ ਧੂਰਾਂ ਬਾਈ ਤੁਹਾਨੂੰ ਆਪਾਂ ਨਾ ਹੁਣ ਮਾਰ ਕੇ ਦਿਖਾ ਦਾਂਗੇ ਵੀ ਥਣ ਥਣੌਟ ਝੋਟੀ ਕਿਸ ਟਾਈਪ ਦਾ ਬਣਾਉਂਦੀ ਆ। ਲੈ ਵੀ ਸੱਜਣਾ ਬਾਲਟੀ 'ਚ ਹੀ ਮਾਰਦੇ ਫਿਰ, ਥੱਲੇ ਨਾ ਮਾਰੀ, ਬਾਹਲੇ ਸੱਜਣ ਵਹਿਮ ਕਰਦੇ ਨੇ ਇਹ ਗੱਲ ਦਾ ਵੀ ਥੱਲੇ ਧਾਰਾਂ ਮਰਵਾ ਦਿੰਦੇ ਹੋ। ਲੈ ਥਣ ਥੁਣ ਵੀ ਦਿਖਾ ਦੇ ਤਰਸ ਲਾ ਕੇ ਨੇੜੇ ਓਏ। ਥਣ ਥੁਣ ਵੀ ਐਨ ਬਣਾਇਆ ਅੱਵਲ ਦਰਜੇ ਦਾ। ਲੈ ਧਾਰ ਧੂਰ ਤਾਂ ਉਹੀ ਗੱਲ ਆ ਵੀ ਪੰਪ ਗੇੜਨ ਵਾਲਾ ਕੰਮ ਆ, ਜੇ ਕਰ ਲਈਏ ਗੱਲਬਾਤ ਪੂਰੀ ਖੋਖੀ ਆ। ਜਾਂ ਮੰਨ ਲਾ ਪਿਛਲਿਆਂ ਚੋਂ ਵੀ ਮਾਰ ਦੇ ਬਾਈ।
ਚਬਾਈ ਚਬੂਈ ਤਾਂ ਬਾਈ ਟੌਪ ਹੀ ਆ ਸਾਰਿਆਂ ਨੂੰ।
ਲੈ ਧਾਰਾਂ ਤੁਹਾਨੂੰ ਸੱਜਣੋਂ ਪਿਛਲੇ ਥਣਾਂ ਚੋਂ ਵੀ ਦਿਖਾਤੀਆਂ ਮਾਰ ਕੇ। ਲੈ ਹੁਣ ਹੁਣ ਦੂਜੀ ਦੀਆਂ ਵੀ ਦਿਖਾ ਦੇ, ਇਧਰਲੀ ਦੀਆਂ, ਆ ਝੋਟੀ ਦੀਆਂ ਵੀ ਦਿਖਾ ਦੇ, ਬੱਚਾ ਮਰੀ ਵਾਲੀ ਦੀਆਂ ਇਹ ਵੀ ਦਿਖਾ ਦੇ ਸੱਜਣਾ ਨੂੰ ਵੀ ਚਾਟ ਤੇ ਖੜਦੀ ਆ ਕਿ ਨਾ।
ਦਿਖਾਉਣੇ ਆ ਬਾਈ।
ਅਸੀਂ ਹੱਥਾਂ ਨਾਲ ਵੀ ਲਾ ਲਾਂਗੇ ਬਾਈ।
ਬਾਈ ਹਾਂ, ਤੇਰੇ ਸਾਹਮਣੇ ਲਾਹੂ ਹੁਣ।
ਕਰੀ ਤਾਂ ਨਹੀਂ ਟੀਕਾ ਟਿੱਪਣੀ ਕਦੇ?
ਨਾ ਉਹ ਬਾਈ।
ਅੱਛਾ, ਲੈ ਸੱਜਣੋ, ਪਹਿਲਣ ਕੱਟੀ ਆ, ਉਹ ਹਿਸਾਬ ਨਾਲ ਲਾ ਲਿਓ ਤੁਸੀਂ ਅੰਦਾਜ਼ਾ ਬਈ ਠੰਡੀ ਸੀਲ ਕਿੰਨੀ ਆ ਇਹ। ਲੈ ਅਗਲੇ ਥਣਾਂ ਚੋਂ ਵੀ ਦਿਖਾ ਦੇ ਦੋ ਦੋ ਧਾਰਾਂ ਮਾਰ ਕੇ।
ਉਤਰਿਆ ਆਉਣ ਦੇ ਬਾਈ, ਹਜੇ ਉਤਰੀ ਥੋੜਾ ਥੋੜਾ ਦੁੱਧ ਪਾਇਆ ਹੋਇਆ।
ਐ
ਕਿਉਂ ਅੱਜ ਤੀਜਾ ਦਿਨ ਆ ਬਾਈ ਆਈ ਨੂੰ ਤੇ
ਓਏ ਆਪਾਂ ਤਾਂ ਖੜਦੀ ਏ ਦਿਖਾਉਣੀ ਆ ਬਸ, ਇੱਕ ਧਾਰ ਧਾਰ ਤੱਪਾ ਦਿਖਾਉਣਾਗਾ, ਬਾਕੀ ਦਾ ਜਿਹੜਾ ਸੱਜਣ ਆਊਗਾ ਦੋ ਡੰਗ ਚਾਰ ਡੰਗ ਚੋ ਕੇ ਦੁੱਧ ਆਪਦਾ ਤੋਲ ਕੇ ਲੈ ਜਾਊਗਾ ਚੈੱਕ ਕਰਕੇ।
ਖੜਦੀ ਨਹੀਂ ਤਾਂ ਯਾਰ।
ਲੈ ਧਾਰ ਧੂਰ ਸੱਜਣੋ ਇਹ ਝੋਟੀ ਦੀ ਵੀ ਟੌਪ ਦੀ ਪੈਂਦੀ ਆ ਜਮਾ ਨਾ। ਤੇ ਬਾਕੀ ਇਹਨਾਂ ਤਿੰਨਾਂ ਚੋਂ ਤੁਹਾਨੂੰ ਜਿਹੜੀ ਵੀ ਝੋਟੀ ਹੈ ਲੈ ਥਣ ਵੀ ਦਿਖਾ ਦੇ ਇੱਕ ਵਾਰੀ ਤਰਸ ਨੇੜੇ ਲਾ ਕੇ ਓਏ।
ਲੈ ਬਾਈ ਉੱਤਰ ਵੀ ਆਈ, ਦੇਖ ਲੈ ਕੋਈ ਬੰਦਾ ਮਰਜ਼ੀ ਆ ਜਾ। ਲੈ ਲੈ ਬਾਈ ਤਸੱਲੀ ਕਰ ਲੈ ਕੋਈ ਬੰਦਾ ਆਪਦੀ, ਉਹ ਕੰਮ ਨਹੀਂ ਹੋਊਗਾ ਕਹਿਣਾ ਕੁਛ ਹੋਰ ਤੇ ਕਰਨਾ ਕੁਛ ਹੋਰ।
ਲੈ ਸੱਜਣੋ ਝੋਟੀ ਉਤਰਿਆ ਜੀ। ਤੇ ਬਾਕੀ ਮੇਨ ਗੱਲ ਆ ਜਿਹੜੀ ਮਿਲਦੀ ਚਾਟ ਤੇ ਆ, ਕੋਈ ਟੀਕਾ ਟਿੱਪਣੀ ਨਹੀਂ ਭਾਲਦੀ ਇਹ ਗੱਲ ਨੂੰ ਹਾਂ ਬਾਰ-ਬਾਰ ਕਹਿਣਾ।
ਆ ਬਾਈ ਸਾਹਮਣੇ ਉਤਰੀ ਆ।
ਤੇ ਬਾਕੀ ਚਵਾਈ ਚਬੂਈ ਦੀ ਗੱਲ ਕਰ ਲਈ ਬਾਈ, ਚਵਾਈ ਚਬੂਈ ਸਾਰੀਆਂ ਮਈਆਂ ਦੀ ਓਕੇ ਦੀ ਰਿਪੋਰਟ ਆ। ਤੇ ਬਾਕੀ ਇਹਨਾਂ ਤਿੰਨਾਂ ਚੋਂ ਤੁਹਾਨੂੰ ਜਿਹੜੀ ਵੀ ਝੋਟੀ ਪਸੰਦ ਆਊਗੀ ਬਾਈ, ਨੇੜੇ ਆ ਕੇ ਤਸੱਲੀ ਕਰਕੇ ਡੰਗ ਦੋ ਡੰਗ ਚਾਰ ਡੰਗ ਬਾਈ ਤੋਂ ਚੋ ਕੇ ਖਰੀਦ ਕੇ ਲੈ ਜਿਓ। ਧੰਨਵਾਦ।